ਬਈ ਭੰਤੇ ਦੇ ਘਰ ਵਾਲੀ ਨੇ ਕਰਾਤੀ ਭੰਤੇ ਦੀ ਛੇਤਰ ਪਰੇਡ। ਇਹੋ ਜਿਹੇ ਘਰ ਵਾਲਿਆਂ ਨਾਲ ਇਹੋ ਜਿਹੀ ਹੋਣੀ ਚਾਹੀਦੀ ਆ। ਸੁਣਾਉਣਾ ਮੈਂ ਤੁਹਾਨੂੰ ਪੂਰੀ ਕਹਾਣੀ। ਨਵੇਂ ਦੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦੱਬ ਲਿਓ, ਅਸੀਂ ਚੁਟਕਲੇ ਸੁਣਾਉਂਦੇ ਰਹਾਂਗੇ ਤੇ ਤੁਹਾਨੂੰ ਹਸਾਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Lucky Handiaya ਵਾਲਾ। ਦੋਸਤੋ, ਭੰਤਾ ਤੇ ਉਹਦੇ ਘਰ ਵਾਲੀ ਜਾ ਰਹੇ ਸੀ ਬੱਸ 'ਚ। ਬੱਸ 'ਚ ਜਾ ਰਹੇ ਸੀ, ਭੀੜ ਬਹੁਤ ਸੀ। ਭਈ ਭੰਤਾ ਅੱਖ ਜੀ ਬਚਾ ਕੇ ਨਾ ਮੂਹਰਲੀ ਸੀਟ ਤੇ ਇੱਕ ਜਨਾਨੀ ਬੈਠੀ ਸੀ, ਉਹਨੂੰ ਦੇਖੀ ਜਾਂਦਾ ਸੀ। ਭੰਤੇ ਦੇ ਘਰ ਵਾਲੀ ਨੂੰ ਲੱਗ ਗਿਆ ਪਤਾ, ਉਹ ਕਹਿੰਦੀ ਵੀ ਇਹ ਕੋਈ ਹਰਕਤ ਕਰੂ। ਥੋੜੇ ਕੁ ਟਾਈਮ ਬਾਅਦ ਭਾਈ ਜਨਾਨੀ ਨੇ ਭੰਤੇ ਦੇ ਮਾਰਿਆ ਕੰਨ ਤੇ ਲਾਪੜਾ ਖਿੱਚ ਕੇ, ਕਹਿੰਦੀ ਤੈਨੂੰ ਸ਼ਰਮ ਨਹੀਂ ਆਉਂਦੀ, ਚੁੰਡੀ ਵੱਢੀ ਆ ਨਾ, ਬਦਤਮੀਜ਼ ਕਿਸੇ ਥਾਂ ਦਾ, ਕੁੱਤਾ ਕਮੀਨਾ। ਕੋਈ ਭੰਤਾ ਵਿਚਾਰਾ ਐ ਬਹਿ ਗਿਆ, ਚੁੱਪ ਜਿਹਾ ਕਰੇ ਬੈਠਾ ਰਿਹਾ। ਘਰੇ ਜਾ ਕੇ ਭੰਤ ਨੇ ਆਪਦੇ ਘਰ ਵਾਲੀ ਦੇ ਪੈਰ ਫੜ ਲਏ, ਕਹਿੰਦਾ ਭਗਵਾਨ ਨੇ ਸਹੁੰ ਲੱਗੇ ਮੈਂ ਨਹੀਂ ਸੀ ਚੁੰਡੀ ਵੱਢੀ। ਉਹਦੀ ਘਰ ਵਾਲੀ ਕਹਿੰਦੀ ਮੈਨੂੰ ਪਤਾ ਜੀ, ਤੁਸੀਂ ਤਾਂ ਝਾਤੀ ਹੋਈ ਮਾਰੀ ਸੀ, ਚੁੰਡੀ ਤਾਂ ਮੈਂ ਹੀ ਵੱਢੀ ਸੀ। ਦੇਖਿਆ ਭੰਤੇ ਦੇ ਘਰ ਵਾਲੀ ਨੇ ਭੰਤਾ ਕਟਾਤਾ, ਅੱਗੇ ਤੋਂ ਤਾਂ ਨਹੀਂ ਝਾਤ ਮਾਰਦਾ ਕਿਸੇ ਦੂਜੀ ਜਨਾਨੀ ਕੰਨੀ ਆਪਦੀ ਘਰ ਵਾਲੀ ਦੇ ਹੁੰਦੇ ਹੋਏ।